ਸਾਂਝੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਗਵਾਂਢੀ ਦਾ ਬੱਚਾ ਨਸ਼ਾ ਕਰਦਾ ਇੱਕ ਦਿਨ ਉਹ ਨਸ਼ਾ ਸਾਡੇ ਘਰੇ ਵੀ ਬੜੂਗਾ ਇਸ ਵਾਸਤੇ ਠੀਕ ਹੈ ਤੁਹਾਡਾ ਸਵਾਲ ਕਿ ਪੰਜ ਸਰਪੰਚ ਜਿਹੜੇ ਬਣਨੇ ਆ ਤੁਹਾਡੇ ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਫਾਜ਼ਿਲਕਾ 24 ਅੱਜ ਫਾਜ਼ਿਲਕਾ ਰੋਡ ਤੇ ਚੱਕੀ ਸੈਦੇ ਕੇ ਠੰਡੇ ਮਿੱਠੇ ਜਲ ਦੀ ਸਬੀਲ ਲਗਾਈ ਗਈ ਸ੍ਰੀ ਗੁਰੂ ਰਾਮਦਾਸ ਨੂੰ ਸਮਰਪਤ ਪਿੰਡ ਖੋਨ ਚੱਕ ਖੁੰਡ ਵਾਲਾ ਸੈਣੀਆ ਦੀ ਸਮੁੱਚੀ ਪੰਚਾਇਤ ਅਤੇ ਪਿੰਡ ਦੇ ਸੰਜੋਗ ਨਾਲ ਠੰਡੇ ਮਿੱਠੇ ਜਲ ਦੀ ਸ਼ਬੀਲ ਲਗਾਈ ਗਈ ਜੋ ਕਿ ਅਤਿ ਦੀ ਗਰਮੀ ਕਾਰਨ ਰਾਹੀਰ ਤੁਲੰਗਦੇ ਹੋਏ ਠੰਡੇ ਮਿੱਠੇ ਜਲ ਛਕਿਆ ਔਰ ਜਿੰਨੀਆਂ ਵੀ ਸਰਕਾਰੀ ਬਸਾਂ ਪ੍ਰਾਈਵੇਟ ਵਹੀਕਲ ਜਾ ਰਹੇ ਸੀ ਰੋਡ ਤੇ ਸੇਵੇਦਾਰਾਂ ਨੇ ਰੋਕ ਕੇ ਠੰਡੇ ਮਿੱਠੇ ਜਲ ਛਕਾਏ ਇੱਥੇ ਇਹ ਵੀ ਦੱਸ ਦਈਏ ਹਲਕਾ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੁਮਾਰ ਗੋਲਦੀ ਕੰਬੋਜੀ ਨੇ ਵੀ ਹਾਜ਼ਰੀ ਲਵਾਈ ਔਰ ਆਪਣੇ ਹੱਥਾਂ ਨਾਲ ਦਾਨ ਵੀ ਕੀਤਾ ਤੇ ਸੰਗਤਾਂ ਨੂੰ ਵੀ ਮਿਲੇ ਜਿਦੇ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਨੌਜਾਨ ਬੜੀ ਸ਼ਰਧਾ ਭਾਵਨਾ ਨਾਲ ਰਾਹਗੀਰਾਂ ਨੂੰ ਠੰਡੇ ਮਿੱਠੇ ਜਲ ਛਕਾ ਰਹੇ ਹਨ ਸੇਵਾ ਕਰ ਰਹੇ ਹਨ ਵਰਤਨਾ ਦੀ ਸੇਵਾ ਕਰ ਰਹੇ ਹਨ ਸੀਰਮ ਵਿੱਚ ਤੁਸੀਂ ਦੇਖ દਈਏ ਦੇਖ ਰਹੇ ਹੋ ਇੱਥੇ ਦੱਸ ਦਈਏ ਕਿ ਹਰ ਨੌਜਵਾਨ ਨੇ ਵੱਧ ਚੜ ਕੇ ਸੇਵਾ ਕੀਤੀ ਸ੍ਰੀ ਗੁਰੂ ਰਾਮਦਾਸ ਜੀ ਦੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸਮਰਪਤਾ ਸੰਗਤ ਜੀ ਦਾ ਸਮੂਹ ਪਿੰਡ ਵਾਸੀਆਂ ਹਰ ਸਾਲ ਆਉਂਦੇ ਆ ਜੀ ਹਾਂਜੀ ਹਰ ਸਾਲ ਆਪਾਂ 2017 ਤੋਂ ਲੱਗੇ ਆ ਤੇ ਹੁਣ ਮਿਲਕਾਂ ਦਾ 2024 ਆ ਗਿਆ ਤੇ ਗਾਂ ਵੀ ਪ੍ਰਮਾਤਮਾ ਮਿਹਰ ਕਰੇ ਆਪਾਂ ਮਲਕ ਦਾ ਹਰ ਵਾਰੀ ਲਾਵਾਂਗੇ ਜਿਹੜੇ ਪਿੰਡ ਕੋਲ ਲਾਈ ਜਾ ਰਹੀ ਇਸ ਬਿਲਕੁਲ ਇਹ ਕੁੰਡ ਵਾਲਾ ਸੈਣੀਆ ਵਾਲੋਂ ਤੇ ਸਾਰੇ ਇਲਾਕੇ ਦੇ ਸਹਿਯੋਗ ਤੇ ਕੁੰਡ ਵਾਲੇ ਸੈਣੀਆ ਸਹਿਯੋਗ ਨਾਲ ਸਾਰੇ ਨੌਜਵਾਨਾਂ ਦੇ ਸਹਿਯੋਗ ਨਾਲ ਲਾਈ ਜਾਂਦੀ ਆ ਉਹ ਗਲਾਸ ਫੜ ਤੋਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਨੌਜਵਾਨਾਂ ਨੂੰ ਤਾਂ ਇਹ ਕਹਿੰਦੇ ਵਾਧ ਤੋਂ ਵਾਧ ਸੇਵਾ ਕਰੋ ਜਿੰਨੇ ਵੀ ਮਲਕਾਂ ਦਾ ਦੁਨੀਆ ਦੇ ਵਿੱਚ ਹੈਗੇ ਆ ਕੋਈ ਵੀ ਮਲਕਾਂ ਦਾ ਕਿਤੇ ਵੀ ਸੁਣਦੇ ਆ ਸਾਰ ਸੇਵਾ ਕਰਨੀ ਚਾਹੀਦੀ ਆ ਪਾਣੀ ਤਾਂ ਪੁੰਨਾ ਪਾਣੀ ਤਾਂ ਮਲਕਾਂ ਦਾ ਸੇਵਾ ਕਰਨੀ ਕਰਨੀ ਚਾਹੀਦੀ ਆ ਨਾ ਇਹ ਤਾਂ ਇੰਨੀ ਮਲਕਾਂ ਦਾ ਗਰਮੀ ਦੇ ਵਿੱਚ ਮਲਕਾਂ ਕੋਈ ਤੇ ਬਹੁਤ ਵਧੀਆ ਕੰਮ ਤੇ ਕਮ ਚਲੀ ਇਹਨਾਂ ਸੰਗਤ ਦੇ ਸਹਿਯੋਗ ਨਾਲ ਹਰਜਿੰਦਰ ਸਿੰਘ ਸਾਹਿਬ ਕੋ ਸਰਪੰਚ ਕਿਹੜਾ ਪਿੰਡ ਹੈ ਜੀ ਖੁੰਡ ਵਾਲਾ ਸੈਣੀਆ ਜੀ ਅੱਜ ਧਨਤਨਪੁਰੋਂ ਅਰਜਨਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਸ਼ੇਰ ਲੱਗੀ ਹੈ ਪਿੰਡ ਖੁੰਡ ਵਾਲਾ ਸੈਣੀਆ ਦੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਇਸ ਨਗਰ ਦੇ ਜਿੰਨੇ ਵੀ ਬੱਚੇ ਦੇਸ਼ ਵਦੇਸ਼ ਚ ਆਸੇ ਪਾਸੇ ਪਹੁੰਚੇ ਐ ਐਨ ਆਰ ਆਈ ਵੀਰਾਂ ਦੇ ਵੱਲੋਂ ਵੱਡਾ ਸਹਿਯੋਗ ਹੁੰਦਾ ਹੈ ਇਹ ਹਰ ਸਾਲ ਹੀ ਮੈਨੂੰ ਤਾਂ ਲੱਗਦਾ ਟੱਪਲਾ ਪਹਿਲਾਂ ਦੇਖਦਾ ਵੀ ਇੱਥੇ ਸ਼ਬੀਰ ਲੱਗਦੀ ਹੈ ਪਹਿਲਾਂ ਇਹੋ ਲੱਗਦਾ ਸੀ ਵੀ ਐਸਾ ਇਲਾਕੇ ਦੇ ਵੱਲੋਂ ਲੱਗੀ ਜਾਂਦੀ ਹੈ ਪਰ ਬਾਅਦ ਚ ਪਤਾ ਲੱਗਾ ਵੀ ਇਸ ਸੈਣੀਆਂ ਪਿੰਡ ਦੇ ਵੱਲੋਂ ਪਹੁੰਚ ਕੇ ਤੇ ਸੇਵਾ ਪਹੁੰਚਦੀ ਹੈ ਸੋ ਬਹੁਤ ਵਧੀਆ ਉਭਰਾਲਾ ਔਰ ਇਹ ਜਿਹੜੀ ਸੇਵਾ ਹੈ ਇੱਕਤਾ ਭਾਈਚਾਰੇ ਦਾ ਵੀ ਪ੍ਰਤੀਕ ਹੈ ਇੱਥੇ ਸਾਰੇ ਨਗਰ ਨਿਵਾਸੀ ਪਹੁੰਚੇ ਐ ਨਾਲ ਮਿਲ ਕੇ ਸੇਵਾ ਕਰ ਰਿਆ ਔਰ ਇੱਥੇ ਭਾਈਚਾਰੇ ਤੇ ਇਕਤਾ ਦੀ ਸਮਝ ਵੀ ਕਾਇਮ ਹੁੰਦੀ ਹੈ ਸਰ ਇੱਕ ਦਰਖਤਾਂ ਦੀ ਕਟਾਈ ਬਹੁਤ ਹੋ ਰਹੀ ਹੈ ਟੈਂਪਰੇਚਰ ਜਿਹੜਾ 50 ਡਿਗਰੀ ਤੋਂ ਉੱਪਰ ਜਾ ਰਿਹਾ ਹੈ ਇਹਦੇ ਬਾਰੇ ਇੱਥੇ ਕਹਿਣਾ ਚਾਹੁੰਦੇ ਆਂ ਦੇਖੋ ਟੈਂਪਰੇਚਰ ਦਾ ਆਪ ਹੋਣਾ ਇਹ ਤੇ ਕਿਤੇ ਨਾ ਕਿਤੇ ਅਸੀਂ ਜਿਹੜੇ ਲੋਕ ਉਹ ਜ਼ਿੰਮੇਵਾਰ ਆ ਕਿਉਂਕਿ ਆਪ ਦੀ ਜ਼ਿੰਦਗੀ ਦੇ ਵਿੱਚ ਅਸੀਂ ਉਨੇ ਦਰਖਤ ਜ਼ਿੰਮੇਦਾਰ ਪ੍ਰਾ ਕੋਈ ਵੀ ਨਹੀਂ ਲਾਉਂਦਾ ਜਿੰਨੇ ਉਹ ਆਪ ਦੀ ਜ਼ਿੰਦਗੀ ਦੇ ਵਿੱਚ ਕੱਟ ਕੇ ਜਾਂਦਾ ਸੋ ਇੱਕ ਦਰਖਤ ਨੂੰ ਸ਼ਾਨਦਾਰ ਦਰਖਤ ਹੋਣ ਦੇ ਵਾਸਤੇ ਕਟੋ-ਕਟ 6 ਤੋਂ 7 ਸਾਲ ਦਾ ਸਮਾਂ ਲੱਗ ਜਾਂਦਾ ਸੋ ਇਹ ਜ਼ਿੰਮੇਦਾਰ ਜ਼ਿੰਮੇਦਾਰ ਭਰਾ ਇਸ ਗੱਲ ਦੇ ਜਿਹੜੇ ਜ਼ਿੰਮੇਵਾਰ ਹੈ ਵੀ ਇਹ ਦਰੱਖਤਾਂ ਦੀ ਕਟਾਈ ਹੋ ਰਹੀ ਹੈ ਇਹਦੇ ਨਾਲ ਪਸ਼ੂ ਪੰਛੀਆਂ ਦਾ ਵੀ ਨੁਕਸਾਨ ਹੈ ਸਾਡੇ ਆਕਸੀਜਨ ਦੀ ਵੀ ਜਿਹੜੀ ਇਹਦੇ ਨਾਲ ਕਮੀ ਹੁੰਦੀ ਹੈ ਔਰ ਟੈਂਪਰੇਚਰ ਦਾ ਤੁਸੀਂ ਦੇਖ ਰਹੇ ਹੋ ਵੀ ਅੱਜ 46 ਡਿਗਰੀ ਕੀ 50 ਤੱਕ ਵੀ ਪਹੁੰਚ ਜਾਂਦਾ ਹੈ ਔਰ ਇਹਦਾ ਖਮਿਆਨਾ ਤਾਂ ਸਾਨੂੰ ਭੁਗਤਣਾ ਹੀ ਸਰ ਜੋ ਨੌਜਵਾਨ ਹਨ ਨਸ਼ੇ ਦੀ ਦਲਦਲ ਵਿੱਚ ਫਸ ਰਹੇ ਨੇ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਤੁਹਾਡਾ ਦੋਨਾਂ ਭਰਾਵਾਂ ਦਾ ਸਵਾਲ ਹੈ ਵੀ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨੀ ਜਿਹੜੀ ਆ ਉਹ ਗਿਰਦੀ ਜਾਂਦੀ ਹੈ ਮੈਂ ਨੌਜਵਾਨਾਂ ਤੋਂ ਪਹਿਲਾਂ ਆਪ ਜੀ ਦੇ ਮਾਦੇਮ ਰਾਈ ਮੈਂ ਮਾਂ ਪਿਓ ਨੂੰ ਇਹ ਸਲਾਹ ਦਿੰਨਾ ਹੈ ਕਿ ਨੌਜਵਾਨ ਤਾਂ ਨਸ਼ੇ ਦੇ ਦਲਦਲ ਦੇ ਵਿੱਚ ਗਿਰ ਰਹੇ ਨੇ ਔਰ ਜਿਹੜੇ ਨਸ਼ੇ ਦੇ ਵਿੱਚ ਫਸ ਗਏ ਉਹ ਕਦੇ ਨਿਕਲ ਨਹੀਂ ਸਕਦੇ ਉਹਨਾਂ ਨੂੰ ਇੱਕ ਰੋਗ ਲੱਗ ਚੁੱਕਿਆ ਹੁੰਦਾ ਹੈ ਪਰ ਮੈਂ ਮਾਦਾ ਪਿਤਾ ਨੂੰ ਇਹ ਸਲਾਹ ਦਿੰਨਾ ਹੈ ਕਿੰਨੇ ਨੌਜਵਾਨਾਂ ਦਾ ਤੁਸੀਂ ਧਿਆਨ ਰੱਖੋ ਜਦੋਂ ਬੱਚਾ 10ਵੀਂ ਦੇ ਵਿੱਚ ਪੜਦਾ ਜਾਂ 10ਵੀਂ ਕਲਾਸ ਤੱਕ ਪਹੁੰਚ ਜਾਂਦਾ ਹੈ ਉਸ ਤੋਂ ਬਾਅਦ ਬੱਚਿਆਂ ਦਾ ਸਕੂਲ ਤੋਂ ਆਉਣ ਦਾ ਟਾਈਮ ਹੈ ਸਕੂਲੋਂ ਲੱਗਦਾ ਕਿੰਨੇ ਵਜੇ ਆ ਔਰ ਰਿਸਟ ਟਾਈਮ ਉਦੋਂ ਬੱਚੇ ਦਾ ਧਿਆਨ ਰੱਖੇ ਮਾਪਿਓ ਔਰ ਸਾਨੂੰ ਸਾਰੀ ਛੁੱਟੀ ਦਾ ਹੋਣ ਦਾ ਸਮਾਂ ਪਤਾ ਹੋਣਾ ਚਾਹੀਦਾ ਫਾਰ ਇਗਜ਼ਾਮਪਲ 3 ਵਜੇ ਛੁੱਟੀ ਹੁੰਦੀ ਹੈ ਤੇ ਸਾਡੇ ਰਸਤਾ ਜਿਹੜਾ ਬੱਚੇ ਦਾ ਆਉਣ ਦਾ 10 ਮਿੰਟ ਦਾ ਹੈ ਬੱਚਾ 4 ਵਜੇ ਪਹੁੰਚਦਾ ਹੈ ਇਹ ਮਾਪਿਓ ਦੀ ਡਿਊਟੀ ਬਣਦੀ ਹੈ ਕਿ ਸਾਡਾ ਤੇ ਪੁੱਤ ਛੁੱਟੀ ਤੋਂ 1 ਘੰਟਾ ਬਾਅਦ ਲੇਟ ਕਿਉਂ ਪਹੁੰਚਿਆ ਇਹ ਜ਼ਿੰਮੇਵਾਰੀ ਮਾਪਿਓ ਦੀ ਬਣਦੀ ਹੈ ਅਗਰ ਜੇ ਬੱਚਾ ਟਾਈਮ ਵੇਸਟ ਕਰਦਾ ਹੈ ਉਹ ਕਿਤੇ ਨਾ ਕਿਤੇ ਮਾੜੀ ਸੰਗਤ ਚ ਗਿਰ ਚੁੱਕਿਆ ਹੈ ਸੋ ਇਹ ਮਾਪਿਓ ਦੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਮੈਂ ਇਹ ਕਿ ਨਹੀਂ ਸਮਝਦਾ ਕਿ ਮਾਪਿਓ ਨੇ ਜਨਮ ਦਿੱਤਾ ਉਹਨੂੰ ਸਕੂਲ 'ਚ ਪੜ੍ਹਨੇ ਪਾਦਾ ਉਸ ਤੋਂ ਜ਼ਿੰਮੇਵਾਰੀ ਖਤਮ ਹੈ ਨਹੀਂ ਅੱਜ ਮਾੜੀ ਸੰਗਤ ਦਾ ਵੀ ਧਿਆਨ ਰੱਖਣਾ ਮਾਪਿਓ ਦੀ ਜ਼ਿੰਮੇਵਾਰੀ ਵੀ ਬੱਚਾ ਸਾਡਾ ਮਾੜੀ ਸੰਗਤ ਵਿੱਚ ਨਹੀਂ ਫਸ ਗਿਆ ਔਰ ਜਿਹੜਾ ਇਹ ਮੋਬਾਈਲ ਹੈ ਮੋਬਾਈਲ ਦੇ ਵਿੱਚ ਸਾਡਾ ਬੱਚਾ ਕਿੰਨਾ ਕੁ ਖੁੱਬਿਆ ਹੈ ਔਰ ਮੋਬਾਈਲ ਦੇ ਵਿੱਚ ਕੀ ਦੇਖਦਾ ਹੈ ਮਿਸਯੂਜ਼ ਕਰ ਰਿਹਾ ਹੈ ਕਿ ਪੋਜ਼ਿਟਿਵਿਟੀ ਵੇਖ ਰਿਹਾ ਹੈ ਇਹ ਵੀ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਹੈ ਦੂਜੀ ਗੱਲ ਮੈਂ ਪਿਓ ਦੇ ਨਾਲ ਮਾਂ ਦੀ ਜ਼ਿੰਮੇਵਾਰੀ ਜ਼ਿਆਦਾ ਸਮਝਦਾ ਜੇ ਪਿਓ ਨੂੰ ਕਿਤੇ ਆਂਡ ਗਵਾੜ ਪਤਾ ਲੱਗਦਾ ਹੈ ਸਾਡੇ ਬੱਚੇ ਦੇ ਵਿੱਚ ਆ ਕਮੀ ਹੈ ਉਹ ਥੋੜਾ ਜਿਹਾ ਗੁੱਸਾ ਹੁੰਦਾ ਤਾਂ ਮਾਂ ਇੰਨਾ ਕੋ ਲਾੜ ਲਡਾਉਂਦੀ ਵੀ ਚਲੋ ਛੱਡੋ ਬੱਚਾ ਉਹਦੇ ਵਿੱਚ ਬੱਚੇ ਦਾ ਹੌਸਲਾ ਵਧਦਾ ਹੈ ਪਿਓ ਫਿਰ ਪਿੱਛੇ ਹੋ ਜਾਂਦਾ ਹੈ ਬੱਚਾ ਫਿਰ ਮਾੜੀਆਂ ਆਤਾਂ ਵੱਲ ਵੱਧ ਜਾਂਦਾ ਹੈ ਅਗਲੀ ਗੱਲ ਬੱਚੇ ਦੇ ਖਰਚੇ ਦਾ ਧਿਆਨ ਮਾਪਿਓ ਨਹੀਂ ਰੱਖਦਾ ਬੱਚਾ ਅੱਜ ਹਰੇਕ ਘਰ ਦੇ ਵਿੱਚ ਇੱਕ ਹੀ ਮੁੰਡਾ ਇੱਕ ਕੁੜੀ ਹੈ ਪਹਿਲੀ ਤੇ ਗੱਲ ਹੈ ਜਦੋਂ ਮੁੰਡਾ ਜੰਮਦਾ ਤਾਂ ਕੁੜੀ ਜੰਮਣ ਹੀ ਨਹੀਂ ਦਿੰਦੇ ਬਸ ਇੱਕ ਹੀ ਬੋਤ ਹੈ ਤੇ ਫਿਰ ਇੱਕ ਨੂੰ ਇੰਨਾ ਕੋ ਲਾੜ ਲਡਾਉਂਦੇ ਐ ਕਿ 16 17 ਸਾਲਾਂ ਬਾਅਦ ਉਹ ਇੰਨਾ ਕੋਲ ਆਡਾ ਹੋ ਜਾਂਦਾ ਹੈ ਕਿ ਮਾਂ ਪਿਓ ਨੂੰ ਪਾਣੀ ਪੁੱਛਣ ਦੇ ਲਾਇਕ ਨਹੀਂ ਰਹਿੰਦਾ ਔਰ ਇਹ ਬੱਚਿਆਂ ਦਾ ਖਰਚੇ ਦਾ ਧਿਆਨ ਰੱਖਿਆ ਜਾਵੇ ਕਿ ਸਾਡੇ ਬੱਚੇ ਦਾ ਖਰਚਾ ਕਿੰਨਾ ਹੈ ਸਕੂਲ ਦੀ ਫੀਸ ਕਿੰਨੀ ਹੈ ਸਕੂਲ ਦੀ ਕਿਤਾਬਾਂ ਦਾ ਖਰਚਾ ਕਿੰਨਾ ਹੈ ਤੇ ਪੈਟਰੋਲ ਡੀਜ਼ਲ ਦਾ ਖਰਚਾ ਕਿੰਨਾ ਹੈ ਉਸ ਤੋਂ ਇਲਾਵਾ ਜੇ ਬੱਚੇ ਦਾ ਖਰਚਾ ਵੱਧਦਾ ਤਾਂ ਉਹਦਾ ਮਤਲਬ ਸਮਝ ਲਓ ਕਿ ਸਾਡਾ ਬੱਚਾ ਕਿਸੇ ਨਾ ਕਿਸੇ ਮਾੜੀ ਸੰਗਤ ਚ ਪਾਇਆ ਗਿਆ ਹੈ ਇਹ ਮਾਂ ਪਿਓ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਨੌਜਵਾਨਾਂ ਦਾ ਧਿਆਨ ਰੱਖਣਾ ਸਰ ਪੰਜਾਬ ਵਿੱਚ ਇਹਨਾਂ ਨਸ਼ਾ ਵਧ ਚੁੱਕਿਆ ਹੈ ਖੰਡ ਕਿਉ ਪੱਤੀ ਲੈਣਾ ਤਾਂ ਨਹੀਂ ਮਿਲਦਾ ਆਮ ਹੀ ਚੱਲ ਰਿਹਾ ਪਿੰਡਾਂ ਵਿੱਚ ਕਿ ਇਹ ਕਿਵੇਂ ਮੋੜਾ ਖਾਵੇਗਾ ਤਾਂ ਕਿਵੇਂ ਰੁਕ ਸਕਦਾ ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਠੀਕ ਹੈ ਇਹਦੇ 'ਚ ਸਰਕਾਰਾਂ ਜ਼ਿੰਮੇਵਾਰ ਨੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਸ ਚੀਜ਼ ਨੂੰ ਵਾਧਾ ਦਿੱਤਾ ਹੈ ਇਹਨੂੰ ਕਟਾਇਆ ਨਹੀਂ ਔਰ 나 ਹੀ ਮੈਨੂੰ ਲੱਗਦਾ ਜੋ ਮੇਰੀ ਸੋਚ ਹੈ ਇਹ ਨਸ਼ਾ ਘਟ ਨਹੀਂ ਸਕਦਾ ਕਿਉਂਕਿ ਜਿਹੜੀ ਹੁਣ ਸਰਕਾਰ ਬਣੀ ਐ ਇਸ ਸਰਕਾਰ ਤੇ ਲੋਕਾਂ ਨੂੰ ਬੜੀ ਉਮੀਦ ਸੀ ਪਰ ਸਰਕਾਰ ਵਾਲੇ ਐਮ ਐਲ ਏ ਵੀ ਸਾਡੇ ਵਿੱਚੋਂ ਨੇ ਥੱਲੇ ਜਿਹੜੇ ਵਰਕਰ ਨੇ ਉਹ ਵੀ ਸਾਡੇ ਵਿੱਚੋਂ ਨੇ ਤੇ ਨਸ਼ਾ ਹੀ ਸਾਡੇ ਵਿੱਚ ਵਿਚਰ ਰਿਹਾ ਐ ਇਸ ਤੋਂ ਅੱਗੇ ਮੈਂ ਨਹੀਂ ਕੋਈ ਉਮੀਦ ਰੱਖ ਸਕਦਾ ਕਿ ਸਰਕਾਰਾਂ ਇਸ ਚੀਜ਼ ਨੂੰ ਠੱਲ ਪਾ ਸਕਣਗੀਆਂ ਇਹ ਤਾਂ ਸਾਡੇ ਸਮਾਜ ਦੇ ਜ਼ਿੰਮੇਵਾਰ ਤੁਸੀਂ ਅਸੀਂ ਮੈਂ ਅਸੀਂ ਇਸ ਚੀਜ਼ ਨੂੰ ਠੱਲ ਪਾ ਸਕਦੇ ਆ ਕਿ ਅਸੀਂ ਆਪਣੇ ਆਪ ਨੂੰ ਇਸ ਨਸ਼ੇ ਤੋਂ ਠੱਲ ਮਾਰੀਏ ਇੱਕ ਮੈਂ ਪਹਿਲਾਂ ਵੀ ਗੱਲ ਕੀਤੀ ਐ ਜੇ ਕਿਸੇ ਦੇ ਮਾ ਜਾਂ ਪਿਓ ਨੂੰ ਕੋਈ ਸਲਾਹ ਦਿੰਦਾ ਨਾ ਵੀ ਤੇਰਾ ਬੱਚਾ ਮਾੜੀ ਸੰਗਤ ਚ ਹੈ ਜਿੰਨੀ ਵੇਰ ਤੱਕ ਉਹ ਅੱਖੀ ਨਹੀਂ ਵੇਖ ਲੈਂਦਾ ਉਹਦੇ ਤੱਕ ਤਾਂ ਕਿਸੇ ਤੇ ਯਕੀਨ ਹੀ ਨਹੀਂ ਕਰਦਾ ਨਹੀਂ ਜੀ ਇਹ ਸ਼ਰੀਕਾ ਘੜਦਾ ਹੈ ਇਹ ਸਾਲਾ ਗਵਾਂਢੀ ਹੈ ਉਹਦੀ ਧੀ ਪੈਣ ਕੋਈ ਇੱਕ ਨਹੀਂ ਛੱਡਦਾ ਸਾਡੇ ਬੱਚੇ ਦੀ ਬਦਨਾਮੀ ਕਰਦਾ ਹੈ ਇਹ ਸਾਡੇ ਤੇ ਨਜਾਇਜ਼ ਕਰਦਾ ਹੈ ਪਰ ਜਦੋਂ ਬੱਚਾ ਅੰਦਰੋਂ ਪੂਰਾ ਨਸ਼ੇ ਦੀ ਦਲਦਲ ਚ ਕੁੰਬ ਚੁੱਕਾ ਹੁੰਦਾ ਉਹਦਾ ਕਹਿੰਦੇ ਜੁੱਗੀ ਜਿਹੜੀ ਸਾਡੀ ਥੰਮਿਆ ਤੇ ਹੁੰਦੀ ਹੈ ਫਿਰ ਜਿਹੜੇ ਥੰਮੇ ਖਾ ਜਾਂਦੇ ਐ ਛੱਤ ਥੱਲੇ ਡਿੱਗਦੀ ਆ ਨਾ ਉਦੋਂ ਧੂਆ ਨਿਕਲਦਾ ਪਰ ਉਦੋਂ ਸਵਾਏ ਸਾਡੇ ਕੋਲ ਹੱਥ ਮਰਨ ਦੇ ਬਕਾਇਆ ਨਹੀਂ ਰਹਿ ਜਾਂਦਾ ਸੋ ਸਾਥੀਓ ਮੈਂ ਤੇਹੀ ਸਲਾਹ ਦਿੰਨਾ ਵੀ ਸਰਕਾਰਾਂ ਤੇ ਪੁਲਿਸ ਤੇ ਪ੍ਰਸ਼ਾਸਨ ਤੇ ਡਿਪੈਂਡ ਨਾ ਰਹੋ ਇਹ ਸਾਨੂੰ ਆਪ ਨੂੰ ਜਾਗਣਾ ਪੈਣਾ ਹੈ ਸਾਡੇ ਨੌਜਵਾਨੀ ਨੂੰ ਜਾਗਣਾ ਪੈਣਾ ਹੈ ਇਹ ਤਾਂ ਹੀ ਨੈਸ਼ਨ ਠੱਲ ਪਈ ਅੱਗੇ ਪੰਚਾਇਤੀ ਇਲੈਕਸ਼ਨ ਆ ਰਹੇ ਨੇ ਲੋਕਾਂ ਨੂੰ ਨਹੀਂ ਚਾਹੀਦਾ ਜਿਹੜੇ ਪੰਚਾਇਤ ਮੈਂਬਰ ਸਰਪੰਚ ਅਜੇ ਚੁਣੇ ਜਾਂ ਜਿਹੜੇ ਨਸ਼ਾ ਤਸਕਰਾਂ ਨਾਲ ਤਾਲੂਕਾ ਨਾ ਹੋਣ ਆਪਣੇ ਜਿਹੜੇ ਪਿੰਡਾਂ ਦੇ ਲੋਕ ਆ ਸਰਪੰਚ ਇਹ ਚੁਣ ਲੈਂਦੇ ਮੈਂਬਰ ਇਹ ਚੁਣ ਲੈਂਦੇ ਆ ਚੋਲਾ ਛੇ ਤਸ਼ਕਰਾਂ ਨਾਲ ਪਹਿਲੇ ਜੁੜੇ ਹੁੰਦੇ ਨੇ ਦੇਖੋ ਜੀ ਜਿਹੜੇ ਨਸ਼ੇ ਤਸ਼ਕਰਾਂ ਨਾਲ ਜਿਹੜੇ ਹੁਣ ਜਿਵੇਂ ਤੁਸੀਂ ਸਵਾਲ ਕੀਤਾ ਵੀ ਪੰਚ ਸਰਪੰਚ ਨਵੇਂ ਬਣਨੇ ਪੰਚ ਸਰਪੰਚ ਲੀਡਰ ਸਾਰੇ ਪਹਿਲਾਂ ਬੜੇ ਵੱਡੇ ਦਾਅਵੇ ਕਰਦੇ ਨੇ ਮੈਂ ਪਿੱਛੇ ਜੇ ਕੰਬੈਨਿੰਗ ਕਰ ਰਿਹਾ ਸੀ ਐਮਐਲਏ ਨਰਿੰਦਰਪਾਲ ਸਿੰਘ ਸਮਣਾ ਦੇ ਨਾਲ ਤਾਂ ਇੱਕ ਮਾਈ ਨੇ ਸਵਾਲ ਕੀਤਾ ਵੀ ਤੁਸੀਂ ਨਸ਼ੇ ਵਾਸਤੇ ਕੀ ਉਪਰਾਲਾ ਕੀਤਾ ਹੈ ਮੇਰਾ ਬੱਚਾ ਨਸ਼ੇ ਦੀ ਦਾਲਦਾਲੇ ਦੇ ਖੋਬ ਚੁੱਕਿਆ ਤਾਂ ਆਉਣ ਦੀ ਸਪੋਰਟ ਐਮਐਲਏ ਸਾਹਿਬ ਨੇ ਸਵਾਲ ਕੀਤਾ ਵੀ ਮੈਨੂੰ ਦੱਸੋ ਤੁਹਾਡੇ ਮਲੇ ਦੇ ਵਿੱਚ ਨਸ਼ਾ ਵੇਚਦਾ ਕੌਣ ਹੈ ਕਿਹੜੇ ਮੈਡੀਕਲ ਸਟੋਰ ਤੇ ਵਿਕਦਾ ਹੈ ਤਾਂ 200 ਬੰਦੇ ਦੇ ਵਿੱਚੋਂ ਕਿਸੇ ਇੱਕ ਦੀ ਵੀ ਹਿੰਮਤ ਨਹੀਂ ਪਈ ਕਿ ਉਹ ਕਿਸੇ ਦਾ ਨਾਮ ਲੈ ਸਕੇ ਵੀ ਫਲਾਣੀ ਥਾਂ ਤੇ ਨਸ਼ਾ ਵਿਕਦਾ ਹੈ ਫਲਾਣੇ ਮੈਡੀਕਲ ਸਟੋਰ ਤੇ ਵਿਕਦਾ ਹੈ ਤੇ ਜੇ ਉਹ ਦੱਸ ਦੇਣ ਤਾਂ ਫੇਰ ਆਪਾਂ ਸਵਾਲ ਕਰੀਏ ਐਮਐਲਏ ਸਾਹਿਬ ਨੂੰ ਕਿ ਭਾਈ ਅਸੀਂ ਤੈਨੂੰ ਜਿਗਰ ਵੀ ਕੀਤਾ ਸਾਡੇ ਚ ਵੀ ਹਿੰਮਤ ਨਹੀਂ ਹੈ ਅਸੀਂ ਕਹਿੰਨੇ ਆ ਉਹਦੇ ਕਰ ਨੂੰ ਅੱਗ ਲੱਗੀ ਹੈ ਸਾਨੂੰ ਕੀ ਹੈ ਕਿ ਤੈਨੂੰ ਕੀ ਹੈ ਤੇ ਮੈਨੂੰ ਕੀ ਹੈ ਲੈ ਕੇ ਬਹਿ ਜਾਊਗੀ ਔਰ ਲੈ ਕੇ ਬਹਿ ਗਈ ਹੈ ਇਸ ਵਾਸਤੇ ਸਾਡੇ ਸਾਂਝੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਗਵਾਂਢੀ ਦਾ ਬੱਚਾ ਨਸ਼ਾ ਕਰਦਾ ਇੱਕ ਦਿਨ ਉਹ ਨਸ਼ਾ ਸਾਡੇ ਘਰੇ ਵੀ ਬੜੂਗਾ ਇਸ ਵਾਸਤੇ ਠੀਕ ਹੈ ਤੁਹਾਡਾ ਸਵਾਲ ਕਿ ਪੰਜ ਸਰਪੰਚ ਜਿਹੜੇ ਬਣਨੇ ਆ ਤੁਹਾਡੇ ਰਹੀਂ ਮੈਂ ਇਹ ਉਹਨਾਂ ਨੂੰ ਸਲਾਹ ਦਿੰਨਾ ਤੇ ਭਾਈ ਜ਼ਿੰਮੇਵਾਰੀ ਪੰਚਾਇਤ ਦੀ ਬਣਦੀ ਹੈ ਜਿਹੜਾ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਜੇ ਵੱਡਾ ਪਿੰਡ ਹੈ 8 ਕੇ 9 ਮੈਂਬਰ ਬਣਦੇ ਆ ਇੱਕ ਸਰਪੰਚ ਬਣਦਾ ਹੈ ਤੇ ਕਹਿੰਦੇ ਪੰਜਾਂ ਦੇ ਵਿੱਚ ਪਰਮੇਸ਼ਵਰ ਹੁੰਦਾ ਹੈ ਪੰਜ ਬੰਦਿਆਂ ਦੀ ਬੜੀ ਵੱਡੀ ਤਾਕਤ ਹੁੰਦੀ ਹੈ ਆਉਣ ਵਾਲਾ ਸਮਾਂ ਪੰਚਾਇਤੀ ਇਲੈਕਸ਼ਨ ਆਉਣਾ ਹੈ ਉਹ ਹੀ ਬੰਦੇ ਜ਼ਿੰਮੇਵਾਰੀ ਲੈਣ ਪਿੰਡ ਦੀ ਜਿਹੜੇ ਨਸ਼ੇ ਨੂੰ ਠੱਲ ਪਾ ਸਕਣ ਔਰ ਉਹਨਾਂ ਪੰਜਾਂ ਦੇ ਨਾਲ ਪਿੰਡ ਵੀ ਖੜੂਗਾ